ਨਵਦੀਪ, ਨਵਦੀਪ, ਉਹ ਨਵਦੀਪ।
ਜੱਦਾ ਨਵਦੀਪ ਦਾ। ਉੱਠ ਨਖੱਤਿਆ, ਲੱਭਦਾ ਫਿਰਦਾ ਨਵਦੀਪ ਨੂੰ।
ਆਵਾਜ਼ ਮਾਰੇ ਮੰਮੀ ਨੂੰ।
ਵੇ ਕਿੱਥੋਂ ਆਵਾਜ਼ ਮਾਰਾ ਹੋਣਿਆ, ਚਲ ਗਈ ਆ ਛੱਡ ਕੇ ਤੈਨੂੰ। ਸੁਪਨੇ ਵੇਖਣ ਡਿਆ ਨਵਦੀਪ ਦੇ। ਉੱਠ ਕੇ ਬਹਿ ਤਾਂ।
ਉਹ ਮੈਨੂੰ ਨੀਂਦ ਆਈ, ਸੌਣ ਤੋਂ ਜਾਓ, ਚੱਲ ਜਾਓ ਮੇਰੇ ਨਾਲ।
ਤੈਨੂੰ ਨੀਂਦ ਨੀ ਗੀ ਆਈ, ਸਾਡਾ ਮਾਲ ਡੱਫ ਕੇ ਆਇਆ ਵਾ ਨਾ। ਇਹ ਦੱਸ ਕਿੱਥੋਂ ਖੇ ਖਾ ਕੇ ਆਇਆ ਹੁਣ?
ਉਹ ਮੰਮੀ, ਮੈਨੂੰ ਨਾ ਨਵਦੀਪ ਦਾ ਬੜਾ ਚੇਤਾ ਆਉਂਦਾ।
ਨਾ ਹੁਣ ਤੈਨੂੰ ਨਵਦੀਪ ਦੇ ਚੇਤੇ ਆਉਣਾ ਹੀ ਆ। ਨਖੱਤਿਆ, ਉਦੋਂ ਤੈਨੂੰ ਚੇਤਾ ਕਿੱਥੇ ਗਿਆ ਸੀ ਤੇਰਾ ਜਦੋਂ ਨਵਦੀਪ ਇੱਥੇ ਸੀਗੀ? ਤੈਨੂੰ ਕੁੱਟਣ ਬਹਿ ਜਾਂਦਾ ਹੁੰਦਾ ਸੀਗਾ, ਮਾਰਨ ਬਹਿ ਜਾਂਦਾ ਸੀ ਉਹਨੂੰ। ਤੇ ਨਾਲੇ ਨਖੱਤਿਆ ਨੱਕ ਵਢਾਤਾ ਸਾਰੇ ਪਿੰਡ ਦੇ ਵਿੱਚ, ਜਲੂਸ ਨਿਕਲ ਗਿਆ ਸਾਰੇ ਮਹੱਲੇ 'ਚ ਸਾਡਾ।
ਉਹ ਕੁਝ ਨਹੀਂ ਹੋਗਾ, ਫਿਕਰ ਨਾ ਕਰੋ ਮੰਮੀ। ਉਹਨੇ ਆਏ ਨਾ, ਜੇ ਨਾ ਆਈ ਮੈਂ ਉਹਨੂੰ ਲੈ ਆਉਣਾ ਜਾ ਕੇ।
ਅਜਾ ਮੂੰਹ ਮਾ ਧੋ ਕੇ ਤੇ ਜਾ ਕੇ ਛਿੱਟੇ ਛਿੱਟੇ ਮਾਰ ਅੱਖਾਂ 'ਚ, ਆ ਜਾਣਾ ਉਹਨੇ। ਵੇਖੀ ਕਿਤੇ, ਉਹਨੇ ਨੀ ਗਾ ਆਉਣਾ, ਉਹਨੇ ਤੇਰੀਆਂ ਰਗਾਂ ਫੜਨੀਆਂ ਹੁਣ, ਤੈਨੂੰ ਥਾਣੇ ਧੱਕਣਾ ਹੀ ਓ।
ਉਹ ਨਹੀਂ ਮੰਮੀ, ਏਦਾਂ ਨਹੀਂ ਕਰਦੀ, ਉਹ ਬੜੀ ਚੰਗੀ ਏ।
ਹੂੰ, ਚੰਗੀ ਤੇ ਬੜੀ ਆ ਪੁੱਤ, ਗਾੜੀ ਗਾੜੀ ਵੇਖੀ ਉਹਦਾ ਕਮਾਲ। ਆ ਡੀਕ ਪੁਲਿਸ ਆਉਂਦੀ ਹੋਣੀ ਆ। ਹੋਰ ਲੱਗਾ ਗੱਲਾਂ ਕਰਨ। ਤੇ ਨਾਲੇ ਮੈਨੂੰ ਇੱਕ ਗੱਲ ਦੱਸ, ਆ ਕਿੱਥੋਂ ਡੱਫ ਕੇ ਆਇਆ ਵਾ?
ਉਹ ਮੰਮੀ, ਉਹਦੇ ਕੰਮ 'ਚ ਹੀ ਡਿਆ ਆ।
ਬੜਾ ਗਮ ਵਾ ਤੈਨੂੰ। ਵੇ ਤੇਰਾ ਉਦੋਂ ਗਮ ਕਿੱਥੇ ਗਿਆ ਸੀਗਾ? ਜੇ ਤੂੰ ਵਸਣਾ ਹੁੰਦਾ ਨਾ ਤੇ ਕਿਸੇ ਕੰਮ ਕਾਰ ਤੇ ਲੱਗ ਦੋ ਹੈ। ਤੇਰੇ ਤੇ ਲਾਲੀ ਹੈ ਨਹੀਂ ਵਸਣ ਦੇ, ਪਤਾ ਨਹੀਂ ਕੀ ਤੇਰੇ ਦਿਮਾਗ ਤੇ ਚੜ ਗਿਆ ਸੀਗਾ। ਉਧਰੋਂ ਆ ਜਾ ਉਹਨੂੰ ਕੁੱਟ ਲਾ, ਉਧਰੋਂ ਆ ਜਾ ਉਹਨੂੰ ਕੁੱਟ ਲਾ। ਅੱਜ ਨਵਦੀਪ ਨਵਦੀਪ, ਰੋ ਆਪਣੀ ਕਿਸਮਤ ਨੂੰ ਹੁਣ।
ਉਹ ਮੇਰੇ ਲਾਗੋਂ ਚੱਲ ਜਾਓ, ਐਵੇਂ ਰੌਲਾ ਪਾਉਣ ਡਿਆ ਪਏ।
ਆਹੋ, ਸੱਚ ਸੁਣ ਕੇ ਕੌੜਾ ਲੱਗਣ ਡਿਆ ਨਾ ਹੁਣ ਤੈਨੂੰ, ਰੌਲਾ ਪਾਉਣ ਡਿਆ ਪਈ ਆ। ਮੈਂ ਤਾਂ ਕਹਿੰਦੀ ਕਿੱਦਾਂ ਦੀ ਲਾਤ ਅੰਤਰੀ ਗੰਦੀ, ਇੰਨਾ ਕੁਛ ਹੋ ਗਿਆ ਨਖੱਤਿਆ ਤੇ ਅਜੇ ਵੀ ਅਕਲ ਨਹੀਂ ਆਈ। ਆ ਇੰਨੇ ਨਸ਼ੇ ਕਰਨਾ, ਮੈਂ ਤਾਂ ਸੋਚਿਆ ਸੀ ਕਿ ਫੇਰ ਕਿਤੇ ਕਿਤੇ ਚੜਾ ਕਰੂੰਗੀ, ਪਰ ਕਿੱਥੋਂ ਹੋਣਾ ਤੇਰੇ ਵਰਗਾ ਚੜਾ? ਲੋਕੀ ਝੱਟ ਮਾਰ ਦਿੰਦੇ ਆ ਭਾਨੀ ਤੇ ਨਸ਼ੇ ਕਰਦਾ ਵਾ, ਤੇ ਨਸ਼ੇ ਵਾਲੇ ਨੂੰ ਕੌਣ ਕੁੜੀ ਦੇਵੇ?
ਉਹ ਮੈਂ ਨਹੀਂ ਹੋਰ ਕਿਤੇ ਵੀ ਕਰਨਾ ਹੈਗਾ।
ਡੀਕ ਨਵਦੀਪ ਨੂੰ ਚੰਗਾ, ਹਾਰ ਫੜ ਕੇ ਖਲੋ ਗੇਟ ਦੇ ਵਿੱਚ, ਆਊਗੀ ਤੇ ਪਾ ਦੀ ਗਲ ਚ ਉਹਦੇ। ਨਾ ਸ਼ਰਮ ਨਾ ਹਜਾ ਇਹਨੂੰ, ਕਿੱਡਾ ਆਵਾਜ਼ਾਂ ਮਾਰਨ ਡਿਆ ਬਹਿ ਕੇ, ਨਵਦੀਪ ਆ ਜਾ। ਹੱਦ ਹੋ ਗਈ ਆ। ਅਗਲੇ ਭਾਈ ਜੇਲ੍ਹ 'ਚ ਖੜਨੀਆਂ ਤਿਆਰੀਆਂ ਕਰਦੇ ਹੁਣ, ਤੇ ਮਰ ਨਵਦੀਪ ਭਾਲਣ ਡਿਆ ਵਾ। ਹੁਣ ਭੁੱਲ ਜਾ ਉਹਦੇ ਸੁਪਨੇ, ਉਹ ਨਾ ਹੁਣ ਆਈ, ਠੀਕ ਆ ਨਾ? ਜੇ ਉਦੋਂ ਆਪਣੀ ਮਾਂ ਦੀ ਮੰਨੀ ਹੁੰਦੀ ਨਾ ਤੇ ਆਹ ਦਿਨ ਨਾ ਹੀ ਵੇਖਣੇ ਪੈਂਦੇ ਤੈਨੂੰ। ਬੈਠਾ ਕਿੱਦਾਂ ਹੁਣ ਮੂੰਹ ਸੁੱਟ ਕੇ, ਰੋ ਆਪਣੀ ਕਿਸਮਤ ਨੂੰ ਅੰਦਰ ਵੜ ਕੇ।
ਤੁਹਾਡਾ ਵੀ ਕਸੂਰ ਹੈਗਾ ਵਿੱਚ।
ਵੇ ਮੇਰਾ ਕਾਹਦਾ ਕਸੂਰ ਆ ਵੇ, ਹੈ?
ਤੁਸੀਂ ਨਹੀਂ ਉਹਨੂੰ ਚੰਗਾ ਜਾਣਦੇ ਤੇ।
ਸ਼ਾਬਾਸ਼ ਪੁੱਤ, ਮੈਂ ਕੀ ਚੰਗਾ ਜਾਣਨਾ ਸੀਗਾ? ਲੈ ਕੇ ਤੇ ਤੂੰ ਉਹਨੂੰ ਆਇਆ ਸੀਗਾ, ਤੂੰ ਹੀ ਨਹੀਂ ਉਹਨਾਂ ਚੱਜ ਨਾਲ ਬੋਲਦਾ ਤੇ ਮੈਂ ਉਹਨੂੰ ਕੀ ਜਾਣਨਾ ਸੀਗਾ? ਗੱਲਾਂ ਕਰਦਾ ਫਿਰਦਾ ਵਾ। ਜਾ ਕੇ ਤੇ ਮੂੰਹ ਹੱਥ ਧੋ, ਤੇਰਾ ਨਸ਼ਾ ਲੱਥੇ।
ਉਹ ਬਾਬਾ ਮੇਰੇ ਲਾਗੋ ਜਾਓ।
ਲਾਗੋਂ ਜਾ।
ਆਹੋ।
ਤੇਰੇ ਤੇਰੇ ਲਾਗੇ ਰਹਿਣ ਦਾ ਸ਼ੌਂਕ ਵੀ ਕਿੰਨੂੰ ਆ? ਸਿਆਪਾ ਖਾਨਾ ਇੱਕ ਉਹ ਮੈਨੂੰ ਹੋਇਆ ਵੀ ਕਿਤੇ ਹੁਣ ਵੀ ਆ ਗਏ ਤੇ ਹੁਣ ਵੀ ਆ ਗਏ।
ਉਹ ਤੁਹਾਨੂੰ ਜੇ ਖੜਨਗੇ ਮੈਨੂੰ ਖੜਨਾ, ਤੁਹਾਨੂੰ ਥੋੜੀ ਖੜਨਾ ਹੈ। ਆਹੋ।
ਆਹੋ, ਤੂੰ ਕਿਹੜਾ ਮੇਰਾ ਕੁਛ ਲੱਗਦਾ ਨਹੀਂਗਾ ਨਖੱਤਿਆ, ਜ਼ਿੰਦਗੀ ਰੋਲ ਛੱਡੀ ਫੜ ਕੇ।
ਜੇ ਜੇ ਮੈਂ ਤੁਹਾਡਾ ਕੋਈ ਲੱਗਦਾ ਨਾ, ਇਦਾਂ ਮੈਨੂੰ ਗੱਲਾਂ ਨਾ ਸੁਣਾਉਂਦੇ ਹੋ।
ਤੇ ਕੀ ਕਰਾਂ ਫਿਰ ਮੈਂ?
ਆਹੋ।
ਮੈਂ ਖਪੀ ਨੇ ਤੇਰੇ ਗਾਲੀ ਪੈਣਾ ਵਾ, ਮੈਂ ਕਿੱਧਰ ਨੂੰ ਜਾਵਾਂ? ਸਾਡੀ ਤੇ ਜ਼ਿੰਦਗੀ ਨਰਕ ਬਣਾਤੀ ਤੂੰ ਤੇ ਫੜ ਕੇ।
ਉਹ ਜੇ ਇੰਨੇ ਦੁਖੀ ਮੈਂ ਚੱਲ ਜਾਣਾ ਇੱਥੋਂ ਕਿਤੇ।
ਕਿੱਥੇ ਚੱਲ ਜਾਣਾ ਤੂੰ? ਕਿਸੇ ਨੇ ਨੀ ਸਾਂਭਣਾ ਤੈਨੂੰ, ਇੱਥੇ ਹੀ ਦਫਾ ਹੋਣਾ ਤੂੰ ਨਖੱਤਿਆ।
ਜਿੱਥੇ ਮਰਜ਼ੀ ਜਾਵਾਂ।
ਅਜੇ ਵੀ ਹਟ ਜਾ, ਅਜੇ ਵੀ ਹੋਸ਼ ਕਰ ਲਾ ਕੋਈ।
ਨਿੱਜ ਹਟਣਾ, ਜਾ ਜੋ ਕਰਨਾ ਕਰ ਲੋ।
ਤੇ ਗਰਕ ਜੇ ਫਿਰ ਤੇਰਾ ਬੇੜਾ, ਮੈਂ ਕੀ ਕਰਾਂ ਫਿਰ ਤੈਨੂੰ?
ਨਾ।
ਨਾ ਸ਼ਰਮ ਨਾ ਹਜਾ, ਇਹੋ ਜਿਹੇ ਹੁੰਦੇ ਨਿਆਣੇ।
ਸ਼ਰਨ ਪੁੱਤ, ਮੈਂ ਜਦੋਂ ਵੇਖਨੀ ਆ ਤੂੰ ਕੰਮ ਹੀ ਕਰਦੀ ਰਹਿੰਦੀ ਆ।
ਹਾਂਜੀ ਮੰਮੀ ਜੀ।
ਜੇ ਉਹ ਕੁੜੀ ਘੜੀ ਆਈ ਆ ਤੇ ਉਹਦੇ ਲਾਗੇ ਬਹਿ ਜਿਆ ਕਰ।
ਮੰਮੀ, ਮੈਂ ਉਹਦੇ ਲਾਗੇ ਕੀ ਬਵਾਂ, ਦੋਨੋਂ ਆਟਾ ਬਣ ਕੇ ਤੇ ਬਹਿੰਦੀ ਬੈਠੀ ਰਹਿੰਦੀ ਆ, ਬੋਲਦੀ ਨਹੀਂ ਕੁਛ ਵੀ।
ਉਹ ਚੱਲ ਪੁੱਤ, ਜੇ ਲਾਗੇ ਬਹੇਂਗੀ ਥੋੜਾ ਜਿਹਾ ਤਾਂ ਮਨ ਇੱਧਰ ਉੱਧਰ ਹੋਏਗਾ। ਤੇ ਕੋਈ ਨਹੀਂ ਪੁੱਤ, ਕਿੰਨਾ ਕੁ ਚਿਰ ਰਹਿਣਾ, ਕੋਈ ਛੇ ਮਹੀਨੇ ਨਾ ਕੱਢਾਂਗੇ, ਸਾਲ ਕੱਢਾਂਗੇ, ਕਿਤੇ ਨਾ ਕਿਤੇ ਤਾਂ ਕਰਨਾ ਹੀ ਆ ਵਿਚਾਰੀ ਨੂੰ।
ਉਹ ਤਾਂ ਚੱਲ ਕਰਨਾ ਹੀ ਆ, ਪਰ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਕਿਤੇ ਡੈਡੀ ਹੁਣਾਂ ਵਰਗੇ ਨਾ ਕੋਈ ਕਹਿਣ ਵੀ ਲਾਗੇ ਬੈਠੀ ਜਾ ਕੇ ਫਿਰ।
ਹਾਏ ਰੱਬਾ, ਪੁੱਤ ਜਦੋਂ ਹੁਣ ਉਹਨੂੰ ਘਰ ਹੀ ਲੈਂਦਾ, ਉਹ ਕਿਹੜੀ ਆਪ ਆਈ, ਅਸੀਂ ਜਾ ਕੇ ਲਿਆਏ ਆ। ਕੁਛ ਨਹੀਂ ਤੈਨੂੰ ਆਂਦੇ ਤੇ ਵਿਆਹ ਕਰ ਤੇ ਗੱਲਾਂ ਬਾਤਾਂ ਕਰਿਆ ਕਰ, ਤੇ ਜੇ ਪੁੱਛਿਆ ਕਰ ਕਿਸੇ ਚੀਜ਼ ਦੀ ਲੋੜ ਆ ਤਾਂ ਮੈਂ ਲਿਆਵਾਂ।
ਚਲੋ ਉਹ ਤਾਂ ਮੈਂ ਪੁੱਛ ਲੂੰਗੀ, ਪਰ ਡੈਡੀ ਹੁਣੀ ਨਾ ਗੁੱਸੇ ਹੋਣ।
ਉਹਨਾਂ ਦਾ ਨਾ ਤੂੰ ਫਿਕਰ ਕਰ, ਕੁਛ ਨਹੀਂ ਡੈਡੀ ਨੇ ਕਹਿਣਾ, ਕੁਛ ਨਹੀਂ ਸ਼ਨੀ ਨੇ ਕਹਿਣਾ, ਤੇ ਤੂੰ ਵਿਆਹ ਜ਼ਰੂਰ ਕਰ।
ਕੋਈ ਗੱਲ ਨਹੀਂ, ਮੈਂ ਬੈਠੀ ਉਹਦੇ ਲਾਗੇ।
ਆ ਭਾਂਡੇ ਟੰਗ ਕੇ ਨਾ ਤੇ ਜਾ ਉਹਦੇ ਲਾਗੇ ਘੜੀ ਕ ਬਹਿ, ਉਹਨੂੰ ਕਹਿ ਵੀ ਜਿਹੜੀਆਂ ਗਲਤੀਆਂ ਹੋਣੀਆਂ ਉਹ ਹੁਣ ਹੋ ਗਈਆਂ ਨੇ, ਹੁਣ ਉਹਨਾਂ ਨੂੰ ਨਾ ਲੈ ਕੇ ਬੈਠੀ ਰਹੋ।
ਹੂੰ। ਹਾਂ, ਕੋਈ ਨੀ। ਉਹ ਤੇ ਹੁਣ ਜਿਹੜਾ ਜਿਹੜਾ ਹੋਣਾ ਸੀ ਮੰਮੀ ਜੀ, ਉਹ ਹੋ ਗਿਆ ਵਾ ਹਨਾ।
ਕੋਈ ਗੱਲ ਨਹੀਂ, ਕਿਤੇ ਲੱਭ ਕੇ ਵਧੀਆ ਥਾਂ ਤੇ ਕਰ ਛੱਡਾਂਗੇ, ਫਿਰ ਹੁਣ ਕੀ ਕਰੀਏ?
ਮਿਲਣ ਵਰਤਨ ਤੇ ਰਹੂਗਾ ਹੁਣ ਹਨਾ।
ਤੇ ਫੇਰ ਅਸੀਂ ਕਿਹੜਾ ਇੱਥੇ ਸਾਰੀ ਉਮਰ ਬੈਠੇ ਰਹਿਣਾ, ਕੱਲ ਨੂੰ ਸਾਨੂੰ ਕੁਛ ਹੋ ਗਿਆ ਪੁੱਤ ਤੁਹਾਡੀ ਸਾਂਝ ਬਣੀ ਰਹੇਗੀ।
ਉਹ ਤੇ ਮੈਂ ਕਹਿੰਦੀ ਚੱਲ ਇੰਨਾ ਵੀ ਚੰਗਾ ਜਿਹੜਾ ਅਸੀਂ ਉਹਨੂੰ ਲੈਣ ਤਾ ਵਾ, ਕੀ ਪਤਾ ਉੱਥੇ ਉਹਨਾਂ ਅਗਲੇ ਮਾਰ ਮੁਰ ਹੀ ਨਹੀਂ ਦੇਣਾ।
ਜਿੰਨਾ ਮਰਜ਼ੀ ਕੋਈ ਮਾੜਾ ਹੋਏ ਨਾ, ਦੁੱਖ ਅੰਤਰਾ ਆਪਣੇ ਭੈਣ ਭਰਾ ਨੂੰ ਹੁੰਦਾ, ਬਗਾਨਿਆਂ ਨੂੰ ਨਹੀਂ ਹੁੰਦਾ।
ਕਿਸੇ ਨੇ ਤੇ ਕਹਿਣਾ ਵੀ ਚੰਗਾ ਮਰਨ ਡਈ ਹੈ, ਕਿਸੇ ਨੇ ਥੋੜਾ ਕਹਿਣਾ ਵਾ ਵੀ ਹਾਂ ਇਹ ਘਰ ਦੱਸੀਏ ਤੇ ਕੋਈ ਲੈ ਆਵੇ।
ਚੱਲ ਪੁੱਤ, ਤੂੰ ਉਹਦੀ ਭਰਜਾਈ ਲੱਗਣੀ ਹੈ, ਤੇਰਾ ਫਰਜ਼ ਬਣਦਾ। ਜਦੋਂ ਮਾਪਿਆਂ ਤੋਂ ਬਾਅਦ ਚ ਨਾ ਫਿਰ ਭਰਜਾਈਆਂ ਹੀ ਸੋਚਦੀਆਂ ਹੁੰਦੀਆਂ। ਤੇ ਕੋਈ ਗੱਲ ਨਹੀਂ, ਸਦਾ ਹੀ ਨਹੀਂ ਬੈਠੇ ਰਹਿਣਾ, ਉਹਦੇ ਨਾਲ ਪਿਆਰ ਕਰਿਆ ਕਰ, ਉਹਨੇ ਨਹੀਂ ਇੱਥੇ ਬੈਠੀ ਰਹਿਣਾ। ਤੇ ਜਾ ਮੇਰੀ ਧੀ, ਜੇ ਭਾਂਡੇ ਟੰਗਣੇ ਟੰਗ ਲਾ, ਨਹੀਂ ਤੇ ਮੈਂ ਟੰਗ ਦਿੰਦੀ ਹਾਂ।
ਕੋਈ ਨਹੀਂ, ਮੈਂ ਬਾਅਦ ਚੋਂ ਕਰ ਲੂੰਗੀ, ਫਿਰ ਮੈਂ ਘੜੀ ਬਹਿ ਲੈਣੀ ਉਹਦੇ ਲਾਗੇ।
ਜਾ ਮੇਰੀ ਧੀ, ਆ ਜਾ। ਹੈਂ, ਹੋਰ ਪੁੱਤ ਘੜੀ ਘੜੀ ਨਾ ਮੇਰੇ ਕੋਲ ਖਵਾਇਆ ਕਰ।
ਚੱਲ ਕੋਈ ਨੀ। ਨਹੀਂ ਕਹਿੰਦੇ, ਕੋਈ ਗੱਲ ਨਹੀਂ, ਮੈਂ ਬਹਿ ਜਾਇਆ ਕਰੂੰਗੀ ਉਹਦੇ ਲਾਗੇ।
ਨਵ, ਕੀ ਗੱਲ ਆ, ਸਿਰ ਸੁੱਟ ਕੇ ਪਈ ਐ?
ਕੁਛ ਨਹੀਂ ਭਾਬੀ ਜੀ।
ਕੁਛ ਕਿਉਂ ਨਹੀਂ ਐ? ਅੱਗੇ ਵੇਲਾ ਮੰਮੀ ਵੀ ਟੈਨਸ਼ਨ ਲੈਣ ਦੇ ਵੀ ਪਤਾ ਨਹੀਂ ਕੀ ਗੱਲ ਵਾ।
ਮੈਂ ਕੀ ਦੱਸਾਂ ਤੁਹਾਨੂੰ ਵੀ ਕੀ ਗੱਲ ਹੋਈ ਹੈ। ਮੈਂ ਬੜੀ ਸ਼ਰਮਿੰਦਾ ਆਪਣੇ ਆਪ ਵਿੱਚ, ਮੈਂ ਕਿੰਨੀ ਵੱਡੀ ਗਲਤੀ ਕੀਤੀ ਹੈ ਤੇ ਫੇਰ ਆਣ ਕੇ ਤੇ ਇੱਥੇ ਬਹਿ ਗਈ ਹਾਂ।
ਚੱਲ ਕੋਈ ਗੱਲ ਨੀ ਗੀ, ਹੁਣ ਆਪਣਿਆਂ ਨੂੰ ਤਰਸ ਆਉਣਾ ਸੀਗਾ ਤੇ ਇਹਨਾਂ ਨੇ ਲੈ ਕੇ ਆਂਦਾ ਹੀ ਆ ਨਾ, ਕੋਈ ਗੱਲ ਨਹੀਂ। ਨਾਲੇ ਨਾ ਬੰਦੇ ਨੂੰ ਜਦੋਂ ਠੋਕਰ ਲੱਗਦੀ ਆ ਨਾ, ਫੇਰ ਹੀ ਸਮਝ ਆਉਂਦੀ ਆ। ਉਦੋਂ ਤੇਰੀ ਨਿਆਣ ਮੱਤ ਸੀਗੀ, ਠੀਕ ਆ, ਉਹਨੇ ਤੈਨੂੰ ਆਪਣੀਆਂ ਗੱਲਾਂ ਚ ਲਾ ਲਿਆ ਤੇ ਤੂੰ ਵੀ ਉਹਦੇ ਲਾਗ ਮਗਰ ਲੱਗ ਕੇ ਤੇ ਚਲ ਗਈ ਹਾਂ। ਤੈਨੂੰ ਹੀ ਵੀ ਇਹਨਾਂ ਨੇ ਮੇਰਾ ਬੁਰਾ ਕਰਨਾ ਵਾ।
ਇਹੋ ਤੇ ਗੱਲ ਆ ਨਾ, ਹੁਣ ਵੇਲਾ ਹੱਥੋਂ ਲੰਘ ਗਿਆ ਤੇ ਮੈਨੂੰ ਹੁਣ ਸਮਝ ਲੱਗੀ ਹੈ, ਪਰ ਜਿਹੜੀ ਇੱਜ਼ਤ ਚਲ ਗਈ ਉਹ ਤੇ ਨਹੀਂ ਨਾ ਵਾਪਸ ਆਉਣੀ। ਮੇਰੇ ਮਾਂ ਤੇ
ਚਲੋ ਨਾ ਹੁਣ ਤੂੰ ਛੱਡ ਇੰਨੀ ਨਾ ਟੈਨਸ਼ਨ ਲਿਆ ਕਰ।
ਭਾਬੀ ਜੀ, ਮੈਂ ਸੋਚਣ ਦੀ ਫੇਰ ਵੀ ਚੰਗੇ ਨੇ ਕਿ ਮੈਨੂੰ ਫੇਰ ਇੱਥੇ ਲੈ ਆਇਆ, ਨਹੀਂ ਤੇ ਕਈ ਮਾਂ ਪਿਓ ਤੇ ਆਪਣੇ ਧੀਆਂ ਨੂੰ ਘਰ ਨਹੀਂ ਵੜਨ ਦਿੰਦੇ।
ਤੂੰ ਇੰਨਾ ਸੋਚ ਤੇ ਜਿਹੜੀਆਂ ਆਪ ਹੱਥੀਂ ਵਿਆਹੀ ਦੀਆਂ ਵਾ, ਲੋਕੀ ਉਹਨਾਂ ਨੂੰ ਨਹੀਂ ਵਸਣ ਦਿੰਦੇ, ਤੂੰ ਤੇ ਫੇਰ ਉਹਨਾਂ ਨਿਕਲ ਕੇ ਗਈ ਸੀ। ਤੇਰੇ ਨਾਲ ਤਾਂ ਏਦਾਂ ਹੋਣਾ ਸੀਗਾ। ਚੱਲ ਹੁਣ ਤੂੰ ਇਹ ਟੈਨਸ਼ਨ ਨਾ ਲਿਆ ਕਰ, ਸਭ ਕੁਛ ਛੱਡ ਦੇ ਪਿੱਛੇ ਜੋ ਹੋ ਗਿਆ ਵਾ, ਠੀਕ ਆ। ਹੁਣ ਅੱਗੇ ਵੇਖ ਵੀ ਮੈਂ ਇੱਥੇ ਰਹਿਣਾ ਵਾ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਠੀਕ ਆ। ਇੱਧਰ ਉੱਧਰ ਧਿਆਨ ਦਿੱਤਾ ਹੀ ਨਾ, ਹੁਣ ਪਿੱਛੇ ਜੋ ਹੋ ਗਿਆ ਉਹਦੀ ਟੈਨਸ਼ਨ ਲੈ ਕੇ ਨਾ ਕੋਈ ਫਾਇਦਾ ਨਹੀਂਗਾ। ਨਾਲੇ ਹੁਣ ਮੰਮੀ ਹੁਣੀ ਵੀ ਨਾ ਦੇ ਸਲਾਹ ਕਰਨ ਵੀ ਕੋਈ ਚੰਗਾ ਮੁੰਡਾ ਵੇਖ ਕੇ ਨਾ ਤੇਰਾ ਵਿਆਹ ਕਰ ਦਿੰਦੇ ਆ।
ਨਹੀਂ ਭਾਬੀ ਜੀ, ਮੈਂ ਨਹੀਂ ਵਿਆਹ ਕਰਾਉਣਾ ਹੈਗਾ, ਮੇਰਾ ਤੇ ਮਨ ਹੀ ਚੁੱਕਿਆ ਗਿਆ ਵਾ।
ਏਦਾਂ ਦੀਆਂ ਗੱਲਾਂ ਨਹੀਂ ਕਰਦੀਆਂ ਨਾ ਵਾ। ਨਾਲੇ ਹੁਣ ਅਸੀਂ ਤੈਨੂੰ ਘਰ ਵੀ ਇੱਥੇ ਕਿੰਨਾ ਕੁ ਚਿਰ ਬਿਠਾ ਛੱਡਾਂਗੇ, ਲੋਕੀ ਵੀ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕਿ ਪਹਿਲਾਂ ਇਹ ਨਿਕਲ ਗਈ ਸੀਗੀ ਤੇ ਉਦੋਂ ਇ- ਇੰਨਾ ਕੁ ਹੋ ਗਿਆ ਤੇ ਫਿਰ ਇਹਨੂੰ ਲੈ ਆਂਦਾ ਵਾ, ਹਨਾ। ਕੋਈ ਗੱਲ ਨੀ ਗੀ, ਹੁਣ ਮੰਮੀ ਹੁਣਾਂ ਨੂੰ ਲੱਭਣਾ ਵਾ ਕਿ ਆਪ ਲੱਭਣਗੇ, ਕੋਈ ਚੱਜ ਦਾ ਹੀ ਲੱਭਣਗੇ। ਹੁਣ ਉਹਦੇ ਵਰਗਾ ਤਾਂ ਨਹੀਂ ਨਾ ਹੋਣਾ ਜਿਹੜਾ ਤੂੰ ਲੱਭਿਆ ਸੀਗਾ। ਨਵ, ਮੈਨੂੰ ਇੱਕ ਗੱਲ ਦੱਸ, ਤੇ ਤੈਨੂੰ ਮਾਰਦਾ ਕੁੱਟਦਾ ਜ਼ਿਆਦਾ ਸੀਗਾ?
ਭਾਬੀ ਜੀ, ਤੁਹਾਨੂੰ ਸਾਰਾ ਕੁਝ ਪਤਾ ਤੇ ਹੈਗਾ ਵਾ, ਕਦ ਲਈ ਮੇਰੇ ਜ਼ਖਮਾਂ ਤੇ ਦੇ ਲੂਣ ਛਿੜਕਣ।
ਨਹੀਂ ਤੇ ਉਹਦੀ ਮਾਂ ਸੀ ਜਿਹੜੀ, ਉਹ ਤੈਨੂੰ ਉਹਨੂੰ ਰੋਕਦੀ ਨਹੀਂ ਹੁੰਦੀ?
ਉਹਨਾਂ ਨੇ ਕੀ ਰੋਕਣਾ ਸੀ, ਉਹ ਤੇ ਆਪ ਹੱਲਾਸ਼ੇਰੀ ਦਿੰਦੇ ਸੀ ਵੀ ਕੋਈ ਨਹੀਂ ਪੁੱਤ, ਇਹਨੇ ਆਹ ਕੰਮ ਕੀਤਾ ਤੇ ਤੂੰ ਇਹਨੂੰ ਏਦਾਂ ਮਾਰ ਤੇ ਏਦਾਂ ਕਰ। ਜੇ ਨਾ ਨਾ ਮੰਮੀ ਹੋਣੀ ਮੈਨੂੰ ਇੱਥੇ ਲੈ ਕੇ ਆਉਂਦੇ ਤੇ ਉਹਨਾਂ ਨੇ ਮੈਨੂੰ ਓਦਾਂ ਹੀ ਮਾਰ ਛੱਡਣਾ ਸੀ।
ਵੇਖ ਲੈ ਵੈਸੇ ਨਵ, ਤੂੰ ਇੱਥੋਂ ਗਈ ਹਾਂ ਵੀ ਮੈਨੂੰ ਇਹ ਦੁਖੀ ਕਰਦੇ ਆ, ਇਹਨਾਂ ਨੇ ਪਤਾ ਨਹੀਂ ਕੀ ਮੇਰਾ ਮਾੜਾ ਕਰਨਾ ਵਾ, ਹਨਾ। ਤੇ ਉੱਥੇ ਵੇਲਾ ਤੈਨੂੰ ਕੋਈ ਸੁੱਖ ਮਿਲਿਆ ਗਿਆ ਉਹਦੇ ਨਾਲ ਜਾ ਕੇ?
ਇਹਨਾਂ ਨੂੰ ਤਾਂ ਕੇ ਗਈ ਹਨਾ, ਤਾਂ ਹੀ ਤਾਂ ਉੱਥੇ ਨਹੀਂ ਮੈਨੂੰ ਕੋਈ ਸੁੱਖ ਮਿਲਿਆ। ਜੇ ਇਹਨਾਂ ਦੀ ਮਰਜ਼ੀ ਨਾਲ ਹੁੰਦਾ ਨਾ, ਕੀ ਪਤਾ ਉਹ ਵੀ ਅਗਲੇ ਮੈਨੂੰ ਪਿਆਰ ਨਾਲ ਹੀ ਰੱਖਦੇ।
ਹੁਣ ਉਹਨਾਂ ਤੇ ਚੰਗਾ ਹੀ ਲੱਭਣਾ ਸੀ ਤੇਰੇ ਵਾਸਤੇ। ਹੁਣ ਅਸੀਂ ਤਾਂ ਤੈਨੂੰ ਕਹਿੰਦੇ ਹਾਂ ਵੀ ਬਾਹਰ ਦਾ ਲੱਭਣ ਡਏ ਆ, ਪਰ ਪਤਾ ਨਹੀਂ ਵੀ ਤੇਰੇ ਦਿਮਾਗ 'ਚ ਕੀ ਚੱਲਣ ਡਿਆ, ਤੂੰ ਉਹਦੇ ਨਾਲ ਭੱਜ ਗਈ ਆਂ।
ਚਲੋ ਹੁਣ ਬਸ ਕਰੋ, ਕਿਹੜੀ ਗੱਲੋਂ ਬਾਰ-ਬਾਰ ਉਹੀ ਗੱਲ ਕਰਨ ਦੇ ਹੋ। ਮੈਨੂੰ ਅੱਗੇ ਬੜੀ ਸ਼ਰਮਿੰਦਗੀ ਫੀਲ ਹੋਣ ਦੀ ਹੈ, ਮੇਰੇ ਲਾਗੋਂ ਚੱਲ ਜਾਓ ਤੁਸੀਂ।
ਚੱਲ ਨਾ ਲੈ ਟੈਨਸ਼ਨ, ਕੋਈ ਗੱਲ ਨੀ ਗੀ, ਜੋ ਹੋਣਾ ਸੀ ਉਹ ਹੋ ਗਿਆ ਪੁੱਤ ਹੁਣ।
ਉੱਠੋ, ਮੈਂ ਤੁਹਾਡੇ ਨਾਲ ਗੱਲ ਕਰਨੀ ਕੋਈ।
ਇੱਕ ਤਾਂ ਤੇਰੀਆਂ ਗੱਲਾਂ ਨਹੀਂ ਮੁੱਕਦੀਆਂ। ਆਏ ਹਾਏ।
ਮੈਂ ਆਖਿਆ ਵਾ ਕਿ ਜੇ ਕੁੜੀ ਨੂੰ ਲਿਆਈਏ ਜੇ ਜਾ ਕੇ, ਹੁਣ ਆਪ ਹੀ ਤਾਂ ਤੁਸੀਂ ਸਾਨੂੰ ਦੋਵਾਂ ਮਾਂ ਪੁੱਤਾਂ ਨੂੰ ਘੱਲਿਆ, ਹੁਣ ਤੁਸੀਂ ਉਹਨੂੰ ਕਮਾਉਂਦੇ ਨੀ ਗੇ, ਤੇ ਜੇ ਉਹ ਵੀ ਗੂੰਗੀ ਹੋ ਕੇ ਬਹਿ ਰਹਿੰਦੀ ਆ, ਤੁਸੀਂ ਆਪਣੇ ਥਾਂ ਚੁੱਪ ਕਰਕੇ ਬਹਿ ਰਹਿੰਦੇ ਜੇ, ਤੇ ਏਦਾਂ ਟਾਈਮ ਲੰਘੇਗਾ ਤੇ ਜਾਂ ਫਿਰ ਲਿਆਉਣੀ ਨਹੀਂ।
ਨਾ ਮੈਂ ਉਹਨੂੰ ਅੱਜ ਕਵਾਵਾਂ, ਨਾ ਮੈਂ ਉਹਨੂੰ ਕੱਲ ਕਵਾਵਾਂ। ਮੇਰੇ ਭਾ ਦੀ ਤਾਂ ਉਦੋਂ ਦੀ ਮਰ ਗਈ ਆ ਜਦੋਂ ਦੀ ਮੇਰੀ ਪੱਗ ਲਾਹ ਕੇ ਸੁੱਟ ਗਈ ਆ। ਠੀਕ ਆ ਕਿ ਨਹੀਂ? ਮੇਰੇ ਸਿਰ ਤੇ ਨਾ ਨਹੀਂ ਕਿ ਮੈਂ ਉਹਨੂੰ ਕੁਆਇਆ ਕਰਾਂ ਜਾ ਕੇ ਤੇ ਉਹਨੂੰ ਹੁਣ ਮੈਂ ਖੁਸ਼ ਰੱਖਾਂ। ਮੈਨੂੰ ਕੋਈ ਲੋੜ ਨਹੀਂ ਗੀ। ਤੁਹਾਨੂੰ ਮੈਂ ਕਿਹਾ ਵਾ ਨਾ ਵੀ ਮਾੜਾ ਚੰਗਾ ਲੱਭ ਕੇ ਤੈਨੂੰ ਕੱਢੋ ਇੱਥੋਂ।
ਫਿਰ ਦਫਾ ਹੋਈ ਰਹਿਣ ਦੇਣੀ, ਫਿਰ ਸਾਨੂੰ ਲਿਆਉਣ ਵੱਲੋਂ ਨਹੀਂ ਕਹਿਣਾਗਾ, ਅਸੀਂ ਤੁਹਾਡੀ ਸਲਾਹ ਤੋਂ ਬਿਨਾਂ ਤਾਂ ਲਿਆਂਦੀ ਨਹੀਂ।
ਫਿਰ ਆਪੇ ਤੇ ਤੁਸੀਂ ਕਹਿੰਦੇ ਹੋ ਕਿ ਤੂੰ ਹੁਣ ਮੰਨਦਾ ਨਹੀਂਗਾ, ਤੂੰ ਮੰਨ ਜਾ। ਤੁਸੀਂ ਤੇ ਹਰ ਬੰਨੇ ਹੋਈ ਜਾਂਦੇ ਹੋ, ਚਾਰ ਚੁਫੇਰੇ ਤੁਸੀਂ ਘੁੰਮਦੇ ਹੋ, ਚਾਵੇਂ ਚੁੱਲ੍ਹੇ ਹੋ ਤੁਸੀਂ ਤੇ ਤੁਸੀਂ ਦੋਵੇਂ ਮਾਂ ਪੁੱਤ। ਠੀਕ ਆ ਨਾ?
ਦੱਸ ਹੁਣ ਫਿਰ ਨੂੰ ਤਾਂ ਜਦੋਂ ਰੋਂਦੀ ਹੀ ਦੁੱਖ ਆਉਂਦਾ ਸੀ।
ਇਹ ਨਾਲ ਗੱਲ ਕਰੋ, ਇਹਦਾ ਚਲਾ ਕਰੋ ਮਾੜਾ ਮੋਟਾ ਕੰਮ ਨਿਬੇੜ ਛੱਡੋ ਇਹਦਾ।
ਜੇ ਨਖੱਤੀ ਚੰਗੀ ਹੁੰਦੀ, ਮਾਪਿਆਂ ਦੀ ਇੱਜ਼ਤ ਬਣਾ ਕੇ ਜਾਂਦੀ ਤੇ ਆਹ ਦਿਨ ਤਾਂ ਨਾ ਵੇਖਣੇ ਪੈਂਦੇ। ਰੋਲ ਕੇ ਦੀ ਇੱਜ਼ਤ ਸੁੱਟ ਗਈ ਤੇ ਹੁਣ ਮੈਂ ਵੀ ਦੱਸ ਕੀ ਕਰਾਂ, ਜੇ ਹੁਣ ਨਾ ਰੋਟੀ ਖਾਂਦੀ ਆ ਨਾ ਪਾਣੀ ਪੀਂਦੀ ਆ।
ਚੱਲ ਕੋਈ ਗੱਲ ਨਹੀਂ, ਪੜ੍ਹੀ ਲਿਖੀ ਆ ਉਹ, ਕਿਹੜੀ ਅਨਪੜ੍ਹ ਵਾ? ਉਹਨੂੰ ਕਹ ਵੀ ਉੱਥੇ ਨੈੱਟ ਤੇ ਪਾ ਦੇ, ਅੱਜ ਕੱਲ ਰਿਸ਼ਤੇ ਹੁੰਦੇ ਹੀ ਆ ਨੈੱਟ ਤੇ, ਵੀ ਪੜ੍ਹੀ ਲਿਖੀ ਇੱਜ਼ਤਦਾਰ ਘਰ ਦੀ ਕੁੜੀ ਹੈਂ ਤੇ ਉਹਦਾ ਰਿਸ਼ਤਾ ਲੈ ਲਓ, ਵਧੀਆ ਵਾ।
ਬੜੀ ਮੇਰੀ ਬੇਇੱਜ਼ਤੀ ਕਰਨ ਡਏ, ਇੰਨੀ ਨਾ ਕਰਿਆ ਕਰੋ। ਜਿੱਦਾਂ
ਮੇਰੀ ਨਹੀਂ ਹੋਈ, ਤੇਰੀ ਜ਼ਿਆਦਾ ਹੁੰਦੀ ਆ।
ਨੈਟ ਤੇ ਪਾਵਾਂਗੇ, ਰਿਸ਼ਤੇਦਾਰ ਭੈਣ ਭਰਾ ਵੇਖਣਗੇ, ਫੇਰ ਸਾਡੀ ਸੋਭਾ ਬਣੂਗੀ।
ਅੱਗੇ ਨਹੀਂ ਰਿਸ਼ਤੇਦਾਰਾਂ ਨੂੰ ਪਤਾ। ਆਣ ਕੇ ਮੈਨੂੰ ਡਈ ਆ ਤੰਗ ਕਰਨ। ਤੇਰੇ ਦਿਲ 'ਚ ਵਾ ਵੀ ਇਹ ਜੀਂਦਾ ਕਿਉਂ ਆ? ਮੇਰਾ ਤੇ ਜੀ ਕਰਦਾ ਘਰ ਛੱਡ ਕੇ ਚੱਲ ਜਾਂ ਕਿਤੇ, ਡੁੱਬ ਕੇ ਮਰ ਜਾਂ ਕਿਤੇ ਜਾ ਕੇ, ਤੇ ਲੱਭਾ ਇਹਨਾਂ ਸਾਰੀ ਜ਼ਿੰਦਗੀ ਤੁਹਾਨੂੰ ਵੀ ਕਿੱਥੇ ਚੱਲ ਗਿਆ ਵਾ। ਹੋਰ ਨਹੀਂ ਕੁਝ ਤੇ ਗਾਂਹ ਲਾਗੇ ਆਂਢ ਗੁਆਂਢ ਤੇ ਪਤਾ ਲੱਗ ਜੇ ਕੁੜੀ ਨੇ ਆਹ ਕੰਮ ਕੀਤਾ ਸੀ ਤੇ ਸਾਰਾ ਹੀ ਟੱਬਰ ਫਾਹ ਲੈ ਕੇ ਮਰ ਗਿਆ।
ਤੇ ਮੁੰਡੇ ਦਾ ਨਹੀਂ ਕੁਛ ਸੋਚਣਾ?
ਜੇ ਚੰਗੇ ਹੋਵੋ ਨਾ ਤੇ ਮੇਰੇ ਨਾਲ ਰਲੋ ਤੇ ਆਤਮ ਹੱਤਿਆ ਕਰ ਲਈਏ। ਇਹਨੂੰ ਕਹਾ ਲੈ ਰੋਲ ਨਹੀਂ ਹੋਣੀ ਤੇ ਕਿਹਦੀ ਰੋਲਣੀ ਆ?
ਉਹ ਇਦਾਂ ਦੀਆਂ ਗੱਲਾਂ ਨਾ ਕਰ, ਇਹ ਗੱਲਾਂ ਮੁੰਡੇ ਨੇ ਸੁਣੀਆਂ ਨਾ ਉਹਨੇ ਫੇਰ ਤੁਹਾਨੂੰ ਪਤਾ ਤਾਂ ਹੈਗਾ ਜਿੱਦਾਂ ਦਾ ਜ਼ਹਿਰ ਦੀ ਗੰਦਲ ਹੋ ਗਈ।
ਮੇਰੇ ਨਾਲ ਗੱਲ ਨਾ ਕਰੀ ਇਹਦੇ ਬਾਰੇ ਕੋਈ ਵੀ, ਠੀਕ ਹੈ ਨਾ? ਮੈਨੂੰ ਤਾਂ ਯਾਰ ਵਿਖਾਲੀ ਦਿੰਦੀ ਉਹ।
ਚਲੋ ਠੀਕ ਆ, ਤੁਹਾਡੇ ਨਾਲ ਵੀ ਨਹੀਂ ਗੱਲ ਕਰਨੀ, ਮੁੰਡੇ ਨਾਲ ਵੀ ਨਹੀਂ ਕਰਨੀ, ਤੇ ਠੀਕ ਆ, ਮੈਂ ਚੁੱਪ ਕੀਤੀ ਰਹਿੰਦੀ ਆ, ਆਪੇ ਮਰ ਮੁੱਕ ਜਾਊਗੀ ਤੇ ਉੱਥੇ ਫੂਕ ਆਇਓ ਮਾੜੀ ਮੋਟੀ ਜਾ ਕੇ ਚੜੀਆਂ 'ਚ।
ਇਹੋ ਕੁਝ ਹੋਣਾ, ਹੋਰ ਕੀ ਹੋਣਾ ਵਾ? ਮੈਂ ਤਾਂ ਨਾ ਜਿਹੜੀ ਘੜੀ ਨੂੰ ਮਰਦੀ ਹੁਣੇ ਮਰੇ।
ਜਿਹੜਾ ਪੈਣਾ ਇਹ ਤੇ ਦੋ ਕੁਇੰਟਲ ਬਾਲਣ ਪਾ ਕੇ ਤੇ ਇਹਦਾ ਕੰਮ ਨਿਬੇੜੋ। ਸਵਾਹ ਸਣੇ ਚੁੱਕ ਕੇ ਤੇ ਸੁੱਟੋ ਇਹਨੂੰ ਦਰਿਆ 'ਚ।
ਕੋਈ ਲੋੜ ਨਹੀਂ ਫਿਰ ਵੀ ਸਵਾਹ ਸੁੱਟ ਕੇ ਜਾਣ ਦੀ, ਰਹਿਣ ਦੇ ਉੱਥੇ, ਆਪੇ ਉੱਡ ਅੱਡ ਜਾਊਗੀ। ਕੋਈ ਗੱਲ ਨਹੀਂ।
ਚੱਲ ਇਦਾਂ ਇਦਾਂ ਕਰ ਲਈ।
ਜਦੋਂ ਕਿਸੇ ਦੀ ਮੰਨਣੀ ਨਾ ਨਾ ਹੋਏ, ਉਦੋਂ ਇਹੋ ਜਿਹੀਆਂ ਸਲਾਹਾਂ ਨਹੀਂ ਦੇਈਦੀਆਂ ਹੁੰਦੀਆਂ।
ਮੈਂ ਮੈਂ ਨਹੀਂ ਮੰਨਦਾ ਕਿਸੇ ਨੂੰ ਵੀ। ਇਹ ਜਦੋਂ ਜੰਮੀ ਸੀ ਕਿਤੇ ਜੰਮਦੀ ਮਰ ਜਾਂਦੀ, ਸਾਡੀ ਇੱਜ਼ਤ ਤੇ ਬਚ ਜਾਂਦੀ। ਬੰਦੇ ਦੇ ਕਿੰਨੇ ਵੀ ਮਾੜੇ ਦਿਨ ਆ ਜਾਣ ਨਾ, ਕਦੀ ਨਾ ਕਦੀ ਉੱਪਰ ਵਾਲਾ ਜ਼ਰੂਰ ਬਦਲਾ ਦਿੰਦਾ ਵਾ, ਪਰ ਇੱਜ਼ਤਾਂ ਗਈਆਂ ਜਿਹੜੀਆਂ ਨਾ, ਉਹ ਕਦੀ ਵਾਪਸ ਨਹੀਂ ਆਉਂਦੀਆਂ। ਥੇ ਕਰ ਗਈ ਸਾਡਾ ਤੇ ਰਹਿਣ ਨਹੀਂ ਦਿੱਤਾ ਸਾਡੇ ਘਰ ਦਾ ਕੋਹੇ ਨੇ।
ਡੈਡੀ, ਉਹ ਕੀ ਗੱਲ ਆ, ਤੁਸੀਂ ਇੱਥੇ ਬੋਲੀ ਜਾਣ ਡੇ, ਮੰਮੀ ਅੰਦਰ ਬੋਲੀ ਜਾਣ ਡਈ ਆ।
ਉਹ ਬੋਲਣਾ ਹੀ ਆ, ਹੋਰ ਕੀ ਕਰਨਾ ਵਾ? ਐਵੇਂ ਆਣ ਕੇ ਮੈਨੂੰ ਤੰਗ ਕਰਦੀ ਰਹਿੰਦੀ ਆ।
ਕਿਉਂ, ਕੀ ਕਹਿਣ ਡੇ ਆ?
ਕੁੜੀ ਵੱਲੋਂ ਆਂਦੀ ਉਹ ਅਹੇ ਉਹ ਅੰਦਰ ਬਹਿ ਰਹਿੰਦੀ ਆ ਗੁੰਮਸੁੰਮ ਹੋਈ, ਤੇ ਤੂੰ ਉਹਦੇ ਨਾਲ ਕੁੰਦਾ ਬੋਲਦਾ ਨਹੀਂਗਾ, ਉਹਦੇ ਨਾਲ ਕੁਆਇਆ ਕਰ, ਉਹਦੇ ਨਾਲ ਕੋਈ ਗੱਲਬਾਤ ਕਰਿਆ ਕਰ।
ਉਹ ਚੱਲ ਕੋਈ ਨਹੀਂ, ਮੈਂ ਵੀ ਤੁਹਾਡੇ ਨਾਲ ਸਲਾਹ ਕਰਨ ਆਇਆ ਵਾਂ ਤੇ ਮੈਂ ਤੁਹਾਨੂੰ ਕਹਿਣ ਡਿਆ ਵਾਂ ਵੀ ਵਕੀਲ ਨਾਲ ਗੱਲ ਕਰੀਏ ਤੇ ਕੋਈ ਕੇਸ ਕਰੀਏ ਉਹਨਾਂ ਤੇ। ਪਹਿਲੇ ਸਾਡੀ ਬਦਨਾਮੀ ਇੰਨੀ ਹੋ ਗਈ ਆ ਤੇ ਹੁਣ ਉਹਨਾਂ ਨੇ ਵੀ ਨਹੀਂ ਰੱਖੀ।
ਉਹ ਤੇ ਜਿੱਦਾਂ ਕਰਨੀ ਉਹ ਕਰ ਲਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਹੁਣ ਡੈਡੀ, ਸਮਝ ਨਹੀਂ ਕਿਉਂ ਨਹੀਂ ਆਉਂਦੀ? ਹੁਣ ਮੇਰੀ ਗੱਲ ਸੁਣੋ, ਤੁਸੀਂ ਨਾਲ ਚੱਲੋ ਸਾਡੇ, ਤੁਹਾਨੂੰ ਪਤਾ ਵਾ ਵੀ ਕਰਨਾ ਤੇ ਹੈਗਾ ਹੀ ਆ ਹੁਣ ਆਪਾਂ।
ਮੈਂ ਨੀ ਗਾ ਕਿਤੇ ਵੀ ਨਾਲ ਜਾਣਾ। ਮੈਂ ਇਹਨੂੰ ਨਾਲ ਖੜਾਂ, ਨਾਲ ਆਪ ਜਾਵਾਂ, ਲੋਕਾਂ ਕਹਿਣਾ ਉਹ ਜਾਣ ਡਈ ਓ ਤੇ ਹਾਂ ਨਾਲ ਪਿਓ ਜਾਣ ਡਿਆ ਈ ਓ, ਜਿਹਦੀ ਪੱਗ ਲਾਹ ਕੇ ਸੁੱਟ ਗਈ ਸੀ।
ਉਹ ਚੱਲ ਕੁੱਖ ਨਹੀਂ ਹੁੰਦਾ, ਹੁਣ ਜੋ ਹੋਣਾ ਹੀ ਹੋ ਗਿਆ ਵਾ, ਹੁਣ ਉਹਨਾਂ ਨੂੰ ਤੇ ਸਜ਼ਾ ਦਿਵਾਉਣੀ ਕਿ ਨਹੀਂ?
ਦਵਾ ਸਜਾ ਖਾੜੇ ਨੂੰ, ਕੋਟਾਂ ਕਚਹਿਰੀਆਂ 'ਚ ਧੱਕੇ ਖਾਏ, ਨਾਲੇ ਇਹਨੂੰ ਪਤਾ ਲੱਗੇ। ਨਾਲੇ ਲੋਕੀ ਕਿਹਾ ਕਰਨਗੇ ਵੀ ਨਿਕਲ ਕੇ ਗਈ ਸੀ ਤੇ ਹੁਣ ਰੋਂਦੀ ਫਿਰਨ ਡਈ ਆ।
ਕੀ ਕਰਨਾ ਡੈਡੀ, ਹੁਣ ਕੁੱਖ ਨਾ ਕੁੱਖ ਤੇ ਕਰਨਾ ਹੀ ਪੈਣਾ ਵਾ। ਹੁਣ ਇਹ ਥੋੜੀ ਆ ਵੀ ਇੰਨਾ ਕੁੱਖ ਹੋ ਗਿਆ ਤੇ ਉਹ ਨਜ਼ਾਰੇ ਨਾਲ ਬੈਠੇ ਰਹਿਣ।
ਸੰਨੀ, ਮੈਨੂੰ ਟੈਨਸ਼ਨ ਨਾ ਦਓ ਮਾਂ ਪੁੱਤ ਦੋਵੇਂ ਜਾਣੇ, ਠੀਕ ਆ ਨਾ? ਹੁਣ ਆ ਗਈ ਆ ਨਾ, ਉਹ ਕਿਹੜੀ ਨਿਆਣੀ ਆ, ਚੰਗੀ ਭਲੀ ਆ, ਲੈ ਜਾਓ ਉਹਨੂੰ ਨਾਲ, ਜੋ ਕਰਨਾ ਕਰੋ, ਮੈਂ ਨਹੀਂ ਤੁਹਾਨੂੰ ਡੱਕਦਾ। ਮੈਂ ਤੇ ਪੈਸੇ ਦੇ ਸਕਦਾ ਤੁਹਾਨੂੰ, ਖਰਚਾ ਦੇ ਦਿਆ ਕਰਾਂਗਾ, ਤੇ ਜਾ ਕੇ ਤੇ ਜੋ ਕਰਨਾ ਕਰੋ।
ਚੱਲ ਕੋਈ ਨਹੀਂ ਤੇ ਚੱਲ ਉਹ ਠੀਕ ਆ, ਜੋ ਵੀ ਆ ਉਹ ਮੈਂ ਕਰ ਲੈਣਾ ਵਾ, ਤੇ ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ ਤੇ ਆਰਾਮ ਨਾਲ ਰਿਹਾ ਕਰੋ। ਐਵੇਂ ਤੁਸੀਂ ਉਹ ਨਾ ਤੁਸੀਂ ਆਪਣੇ ਆਪ ਨੂੰ ਕੋਈ ਕੁੜੀ ਆ ਵਾ ਬੀਪੀ ਵੱਧ ਜੇ ਤੇ ਉਹ ਹੋ ਜੇ ਜੇ ਹੋ ਜੇ।
ਜੋ ਹੋਣਾ ਹੋ ਹੀ ਜਾਣਾ ਵਾ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਲਓ, ਮੈਂ ਫਿਰ ਵੇਖਣਾ ਕੀ ਕਰਨਾ।
ਆਰਾਮ ਨਾਲ ਹੀ ਕਾਹਦਾ ਰਹਿਣਾ ਵਾ? ਇਹੋ ਜਿਹੀਆਂ ਜਦੋਂ ਜੰਮ ਪੈਂਦੀਆਂ ਵਾ ਨਾ, ਇਹੋ ਜਿਹੀਆਂ ਧੀਆਂ ਜਦੋਂ ਘਰ 'ਚ ਜੰਮ ਪੈਂਦੀਆਂ ਵਾ, ਤੇ ਫਿਰ ਮਾਂ ਪਿਓ ਦੀ ਜ਼ਿੰਦਗੀ ਖਤਮ ਹੀ ਹੁੰਦੀ ਆ, ਸਮਝ ਲੈ।
ਚੱਲ ਕੋਈ ਨਹੀਂ, ਮੈਂ ਕਰਦਾ ਮੇਰੇ ਨਾਲ ਭਲਾ ਕਰਦਾ ਫੋਨ ਵਕੀਲ ਨੂੰ ਤੇ ਪੁੱਛਦਾ ਭਲਾ ਮੈਂ।
ਪੁੱਛ ਲੈ, ਪੁੱਛ ਲੈ।